ਆ ਕਪੂਰਥਲਾ ਪੁਲਿਸ ਕੀ ਸੀਆਈਏ ਟੀਮ ਵੱਲੋਂ ਨਾ ਇੱਕ ਆਪਣਾ ਜਿਹੜੇ ਗੈਂਗਸਟਰ ਐਲੀਮੈਂਟਸ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਤੇ ਜਿਹੜੇ ਸੋਸਾਇਟੀ ਦੇ ਵਿੱਚ ਨਾ ਇੱਕ ਦਹਿਸ਼ਤ ਪੈਦਾ ਕਰਦੇ ਹੈ ਵੈਪਨਸ ਕੇ ਥਰੂ, ਉਹਨਾਂ ਨੂੰ ਰਾਉਂਡ ਅਪ ਕਰਨ ਦਾ ਆਪਰੇਸ਼ਨ ਚੱਲ ਰਿਹਾ ਹੈ। ਪਿੱਛੇ ਵੀ ਅਸੀਂ ਦਸ ਇੱਕ ਦਿਨ ਪਹਿਲੇ, ਅੱਠ ਦਿਨ ਪਹਿਲੇ ਕਰੀਬ ਫਗਵਾੜਾ ਦੇ ਵਿੱਚ ਵੀ ਇੱਦਾਂ ਦੇ ਬੰਦੇ ਰਾਉਂਡ ਅਪ ਕੀਤੇ ਤੇ ਹੁਣ ਵੀ ਅੱਜ ਅਸੀਂ ਨਾ ਇੱਦਾਂ ਦੇ ਬੰਦੇ ਰਾਉਂਡ ਅਪ ਕੀਤੇ ਹੈ। ਅ, ਸਾਡੀ ਰਿਕਵਰੀ ਜਿਹੜੀ ਆਪਰੇਸ਼ਨ ਦੇ ਵਿੱਚ ਦੌਰਾਨ ਹੈ, ਉਹ ਹੈ ਸਾਡੇ ਚਾਰ ਪਿਸਟਲ ਹੈ ਸੱਤ ਪੁਆਇੰਟ ਛੇ ਪੰਜ ਐਮ ਐਮ, ਪੰਜ ਲਾਈਵ ਰਾਉਂਡਸ, ਇੱਕ ਰਾਈਫਲ ਬਾਰਾਂ ਬੋਲ, ਇਹ ਵੀ ਦੋ ਲਾਈਵ ਰਾਉਂਡਸ, ਇੱਕ ਰਾਈਫਲ ਡਬ ਬਾਰਾਂ ਬੋਲ ਡਬਲ ਬੈਰਲ, ਦੋ ਲਾਈਵ ਰਾਉਂਡਸ, ਇੱਕ ਬਰੇਜ਼ਾ ਗੱਡੀ P B fifty seven C four triple zero white colour ਦੀ ਔਰ ਇੱਕ ਮੋਟਰਸਾਈਕਲ ਸਪਲੈਂਡਰ, ਇਹ ਅਸੀਂ ਅ, ਅ, ਬਰਾਮਦ ਕੀਤਾ ਹੈ ਥਰੂ ਤਿੰਨ ਤਿੰਨ ਐਫ ਆਈ ਆਰ ਅਸੀਂ ਕੀਤੀ ਹੋਈ ਹੈ। ਜਿਹੜੇ ਬੰਦੇ ਅਸੀਂ ਰਾਉਂਡ ਅਪ ਕੀਤੇ ਹੋਏ ਹੈ, ਇਹ ਬੰਦੇ ਪਹਿਲੇ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਰਹੇ ਹੈ। ਇਹਨਾਂ ਦੇ ਉੱਪਰ ਆਰਮਸ ਐਕਟ ਕੇ ਅ, ਪਰਚੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਔਰ ਕਪੂਰਥਲੇ ਦੇ ਵਿੱਚ ਵੀ ਪਰਚੇ ਹੈ। ਇਹ ਪਹਿਲੇ ਇਹ ਇਹ ਜਿੰਨੇ ਬੰਦੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੇ ਵਿੱਚ ਤੀ- ਅ, ਸਾਡੇ ਤਿੰਨ ਬੰਦੇ ਹੈ ਜਿਹੜੇ ਬੇਲ ਤੇ ਆਏ ਸੀ ਔਰ ਬੇਲ ਦੇ ਆਉਣ ਆਉਣ ਤੋਂ ਬਾਅਦ ਵੀ ਇਹਨਾਂ ਨੇ ਨਾ ਕ੍ਰਾਈਮ ਕਰਨ ਦੀ ਨੀਅਤ ਨਾਲ ਵੈਪਨ ਪੋਜੈਸ਼ਨ ਦੇ ਵਿੱਚ ਇਲੀਗਲ ਵੈਪਨ ਇਹਨਾਂ ਦੀ ਪੋਜੈਸ਼ਨ ਤੋਂ ਮਿਲਿਆ ਹੈ।
ਕਿਹੜੇ ਕਿਹੜੇ ਬੰਦੇ ਆ ਜਿਹੜੇ ਬੇਲ ਤੇ?
ਹਾਂ, ਉਹ ਮੈਂ ਦੱਸ ਦੇਣਾ। ਅ, ਅਸੀਂ ਰਾਉਂਡ ਅਪ ਕੀਤਾ ਹਰਵਿੰਦਰ ਸਿੰਘ ਉਰਫ ਦਾਰਾ ਹੈ ਨਾ, ਇਹਦੇ ਖਿਲਾਫ ਤਿੰਨ ਪਰਚੇ ਹੈ। ਦੋ ਪਰਚੇ ਦੋ ਹਜ਼ਾਰ ਇੱਕੀ ਦੇ ਹੈ, ਇਹ ਹੈ ਇੱਕ ਗੈਂਬਲਿੰਗ ਐਕਟ ਦਾ, ਇੱਕ ਤਿੰਨ ਸੌ ਸੱਤ ਦਾ। ਦੋ ਹਜ਼ਾਰ ਬਾਈ ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੁਆ ਹੈ, ਨਾਲ ਅਸਲਾ ਐਕਟ ਲਾਇਆ ਹੋਇਆ ਹੈ। ਦੂਜਾ ਅੰਮ੍ਰਿਤਪਾਲ ਨਿਹੰਗ, ਇਹਨੂੰ ਅਸੀਂ ਨ- ਅਕਤੂਬਰ ਦੇ ਵਿੱਚ, ਅ, ਨਵੰਬਰ ਦੇ ਵਿੱਚ ਫੜਿਆ ਸੀ। ਇਹਨੂੰ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਏ ਸੀ, ਤਬ ਜੇਲ੍ਹ ਤੇ ਵਾਪਸ ਬੇਲ ਤੇ ਆ ਕੇ ਅ, ਇਹਨੇ ਵਾਪਸ ਇਹਦੇ ਪੋਜੈਸ਼ਨ ਤੋਂ ਇਲੀਗਲ ਵੈਪਨ ਸਾਨੂੰ ਬਰਾਮਦ ਹੋਇਆ। ਇਹਦੇ ਉੱਪਰ ਦੋ ਪਰਚੇ ਹੈ, ਦੋਨੋਂ ਤਿੰਨ ਸੌ ਸੱਤ ਕੇ ਹੈ ਔਰ ਇਹ ਅ, ਅ, ਇਹਨੂੰ ਅੰਮ੍ਰਿਤ ਨਿਹੰਗ ਵੀ ਕਹਿੰਦੇ ਹੈ। ਸੋ ਇਹ ਇੱਥੇ ਏਰੀਏ ਦੇ ਵਿੱਚ ਨਾ ਜਿੱਦਾਂ ਹੀਨੀਅਸ ਕ੍ਰਾਈਮ ਦੇ ਵਿੱਚ ਇਨਵੋਲਵ ਰਹਿੰਦਾ ਹੈ। ਤੀਜਾ ਬੰਦਾ ਹੈ ਫਤਿਹ ਸਿੰਘ ਉਰਫ ਫੱਤੂ ਹੈ ਨਾ, ਇਹਦੇ ਖਿਲਾਫ ਵੀ ਤਿੰਨ ਪਰਚੇ ਹੈ, ਅ, ਇੱਕ ਸਨੈਚਿੰਗ ਦਾ ਪਰਚਾ ਹੈ ਔਰ ਬਾਕੀ ਦੋ ਅ, ਲੜਾਈ ਝਗੜੇ ਦੇ ਪਰਚੇ ਹੈ। ਚੌਥਾ ਹੈ ਅਰਵਿੰਦ ਅਰਵਿੰਦਰ ਸਿੰਘ, ਇਹਦੇ ਉੱਪਰ ਅ, ਚਾਰ ਸੌ ਵੀਹ ਦਾ ਪਰਚਾ ਹੈ, ਚਾਰ ਸੌ ਵੀਹ, ਇੱਕ ਸੌ ਵੀਹ ਬੀ। ਅੰਮ੍ਰਿਤਪਾਲ, ਹਰਵਿੰਦਰ ਔਰ ਫੱਤੂ, ਇਹ ਅ, ਤਿੰਨੋਂ ਬੇਲ ਤੇ ਆਏ ਹੈ, ਹੈ ਨਾ, ਔਰ ਬੇਲ ਤੇ ਆ ਸਾਨੂੰ ਸੋ ਸੀਕ੍ਰੇਟ ਇਨਫੋਰਮੇਸ਼ਨ ਕੇ ਬੇਸਿਸ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ। ਔਰ ਅੱਗੇ ਵੀ ਕਪੂਰਥਲਾ ਪੁਲਿਸ ਇਦਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਵੈਪਨ ਕੇ ਥਰੂ ਕੋਈ ਸਮਾਜ ਦੇ ਵਿੱਚ ਨਾ ਅ, ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਦੇ ਹੋਏ ਨਾ ਇਸ ਤਰ੍ਹਾਂ ਕੇ ਆਪਰੇਸ਼ਨ ਕਰ ਰਹੇ ਹਾਂ। ਤੁਹਾਨੂੰ ਅ, ਬਹੁਤ ਜਲਦ ਆਗੇ ਵੀ ਇਦਾਂ ਦੀ ਕੋਈ ਰਿਕਵਰੀ ਜਾਊ।
ਮੈਡਮ, ਇਹ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਪੁਲਿਸ ਦੀ, ਉਹਦੇ ਵਿੱਚ ਕੋਈ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਕੋਈ ਨੈਕਸਸ ਬਣਨ ਦੀ ਇਨਫੋਰਮੇਸ਼ਨ?
ਹੂੰ ਹੂੰ ਬੇਸਿਕਲੀ ਜਿੰਨੇ ਬੰਦੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੇ ਦੌਰਾਨ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਬ ਇਹ ਕ੍ਰਾਈਮ ਕਰਕੇ ਬੰਦਾ ਬੰਦੇ ਅੰਦਰ ਜਾਂਦੇ ਹੈ ਤਾਂ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਕ੍ਰਿਮੀਨਲਸ ਆ ਜਾਂਦੇ ਹੈ। ਫਿਰ ਉੱਥੇ ਜਾ ਕੇ ਗੱਲਬਾਤ ਕਰਕੇ ਨਾ ਇਹ ਆਪਸ ਦੇ ਵਿੱਚ ਸਾਂਠ-ਗਾਂਠ ਕਰਕੇ ਬਾਹਰ ਕਿੱਥੇ ਕ੍ਰਾਈਮ ਕਰਨ ਵਾਸਤੇ ਇਹਨਾਂ ਨੂੰ ਵੈਪਨ ਜਾਂ ਅਸਲਾ ਕੋਈ ਮੁ- ਮੁਹੱਈਆ ਹੋ ਸਕਦਾ ਹੈ, ਇਹ ਆਪਸ ਵਿੱਚ ਗੱਲ ਕਰ ਲੈਂਦੇ ਹੈ। ਬਾਹਰ ਆ ਕੇ ਕਈ ਵਾਰੀ ਜਿਹੜਾ ਬੰਦਾ ਜੇਲ੍ਹ ਤੇ ਉਹਦਾ, ਉਹ ਕਹਿੰਦਾ ਤੁਸੀਂ ਮੇਰਾ ਵੈਪਨ ਸਾਂਭ ਲਓ ਜਾਂ ਤੁਸੀਂ ਉਹ ਬੰਦੇ ਤੋਂ ਵੈਪਨ ਲੈ ਲਓ ਅਗਰ ਜੇਕਰ ਤੁਹਾਨੂੰ ਚਾਹੀਦਾ ਹੈ। ਬੇਸਿਕਲੀ ਕ੍ਰਿਮੀਨਲ ਟੈਂਡੈਂਸੀਜ਼ ਹੈ ਇਹਨਾਂ ਦੀ। ਸੋ ਇਹ ਵੈਪਨ ਆਪਣੇ ਵਾਸਤੇ ਗੈਂਗ ਵਾਰ ਵਾਸਤੇ ਔਰ ਵਾਰਦਾਤ ਕਰਨ ਵਾਸਤੇ ਇਹ ਪੋਜੈਸ਼ਨ ਦੇ ਵਿੱਚ ਰੱਖਦੇ ਹੀ ਹੈ।
ਨਸ਼ਾ ਮੁਕਤੀ ਕੇਂਦਰ ਤੋਂ ਇੱਕ ਅ, ਇਹਨਾਂ ਦੇ ਵਿੱਚੋਂ ਆਇਆ ਹੈ। ਕੀ ਉੱਥੇ ਵੀ ਇਦਾਂ ਦਾ ਕੁਝ ਕਲਚਰ ਡਿਵੈਲਪ ਹੋਵੇ?
ਉਹ that is my part of investigation, ਅਸੀਂ ਵੈਰੀਫਾਈ ਕਰ ਰਹੇ ਹਾਂ। ਉਹ ਨਸ਼ਾ ਮੁਕਤੀ ਕੇਂਦਰ ਤੋਂ ਆਇਆ ਹੈ, ਪਹਿਲੇ ਉਹ ਨਸ਼ਾ ਵੀ ਕਰਦਾ ਥਾ ਜਿਹੜਾ ਹੈਗਾ, ਕੁਝ ਬੰਦੇ ਇਹਦਾ ਦੇ ਵਿੱਚ ਨਸ਼ੇ ਵੀ ਕਰਦੇ ਹੈ, ਤਾਂ we are verifying, that will be verified during investigation.
ma'am, ਅਕਸਰ ਅ, ਇਹਨਾਂ ਬਾਰੇ ਇਨਪੁਟ ਹੈ ਕਿ ਪ੍ਰਾਪਰਟੀਆਂ ਤੇ ਕਬਜ਼ੇ ਕਰਨ ਦੇ ਕੋਈ ਲਿੰਕ ਅਪ ਹੋਇਆ ਹੈ, ਕੋਈ ਪੁਰਾਣਾ case?
That is we are verifying during investigation, ਹੈ ਨਾ। ਜੇਕਰ ਕੋਈ ਇਦਾਂ ਦੀ ਗੱਲ ਸਾਮ੍ਹਣੇ ਆਏਗੀ ਤਾਂ that will be, ਜਿੱਥੇ ਵੀ ਇਹਨਾਂ ਨੇ ਕੋਈ ਵੀ ਵਾਰਦਾਤ ਕੀਤੀ ਹੈ ਜਾਂ ਕਿਤੇ ਲੜਾਈ ਝਗੜੇ ਦੇ ਵਿੱਚ ਇਨਵੋਲਵ ਹੈ ਸ਼ਹਿਰ ਮੇਂ ਪਿੱਛੇ ਵੀ ਕਿਤੇ ਵੀ, ਉਹ ਨਾਮਜ਼ਦ ਹੋਣਗੇ।
मैडम, जो इनके माई बाप हैं जिनको जिनको
ਅਸਲਾ ਵੇਚ ਕੇ ਮੈਡਮ ਕਹਿੰਦੇ ਪ੍ਰਾਪਰਟੀ ਬਹੁਤ ਬਣਾਈ ਹੈ ਇਹਨਾਂ ਨੇ।
ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਜਿੰਨੇ ਵੀ ਬੰਦੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹਨਾਂ ਦੀ ਅਸੀਂ ਪ੍ਰਾਪਰਟੀ ਆਈਡੈਂਟੀਫਾਈ ਕਰਕੇ ਉਹਨੂੰ ਵੀ ਅਟੈਚ ਕਰਾਵਾਂਗੇ।
मैडम, जो इनके माई बाप हैं जिनके लिए इन्होंने प्रॉपर्टीज का काम किया है, क्या वो फिर अ, जांच करके वो प्रॉपर्टीज वापस लाई जाएंगी या उसके ऊपर कार्रवाई की जाएगी माई बाप के ऊपर?
देखिए, इनका क्या एफिलिएशन है, that is part of investigation कि ਅਸੀਂ ਵੈਰੀਫਾਈ कर रहे हैं ਕਿ ਕਿੱਦਾਂ ਦੇ बंदों के साथ ये जुड़े हुए हैं ਐਂਡ ਵਾਟਐਵਰ ਜੋ ਵੀ ਇਹਨਾਂ ਨੇ ਕੋਈ ਇਲੀਗਲ ਕੰਮ ਇੱਦਾਂ ਕੀਤਾ ਹੋਗਾ ਤਾਂ ਉਹਦੇ ਉੱਪਰ F I R will be done.
ਹੁਣ ਕਾਸੋ
ਪੋਲੀਟੀਕਲ
ਸ਼ਹਿਰ ਦੇ ਵਿੱਚ ਚੋਰੀ ਵਗੈਰਾ ਬਹੁਤ ਹੋ ਰਹੀ
ਕਰ ਲਈਏ, ਕਾਸੋ ਦਾ ਆ ਕਾਸੋ ਦਾ ਕਰ ਲਈਏ।
ਇੱਕ ਮਿੰਟ, ਇੱਕ ਮਿੰਟ ਠਹਿਰ ਜਾ।
ਹਾਂ।